ਜਦੋਂ ਤੁਸੀਂ ਅਜਮੇਰ Singh ਵਰਗੇ ਬੰਦੇ ਨੇ, ਜਾਣੀ ਮੈਂ ਹੈਰਾਨ ਹੋ ਗਿਆ ਉਹਦੇ ਦੋ ਤਿੰਨ ਪੋਡਕਾਸਟ ਪਿਛਲੇ ਜਿਹੜੇ ਆਏ ਆ ਸੁਣ ਕੇ, ਵੀ ਇੱਦਾਂ ਦਾ ਅਪਾਹਜ ਸੋਚ ਵਾਲਾ ਬੰਦਾ ਵੀ ਇੱਦਾਂ ਵਿਦਵਾਨ ਕਹਾ ਸਕਦਾ। ਇਹ ਕਿਤਾਬਾਂ ਵਾਕਿਆ ਇਹਨਾਂ ਨੇ ਆਪ ਲਿਖੀਆਂ ਹੋਣਗੀਆਂ। 20ਵੀਂ ਸਦੀ ਦੀ ਸਿੱਖ ਰਾਜਨੀਤੀ ਜਦੋਂ ਉਹ ਤਾਂ ਗਰੰਟੀ ਆ ਨਾ, ਉਹ ਨਰਿੰਦਰ Singh ਜਾਂ ਕਿਸੇ ਹੋਰ ਦਾ ਲਿਖਿਆ ਹੋਇਆ ਸਮਾਨ ਚੋਰੀ ਕਰਕੇ ਲਿਖਿਆ ਹੋਊਗਾ, ਕਿਉਂਕਿ ਆਹ ਸੋਚ ਜਿਹੜਾ ਬੰਦਾ ਇਸ ਐਪੀਸੋਡ ਵਿੱਚੋਂ ਜਥੇਦਾਰਾਂ ਬਾਰੇ ਇੱਦਾਂ ਸੋਚ ਰਿਹਾ ਆ, ਉਹਦੇ ਬਾਰੇ ਕਿਹਾ ਨਹੀਂ ਜਾ ਸਕਦਾ ਪਈ ਉਹ ਕਿਤਾਬ 'ਚ ਲਿਖਣੇ ਵਾਲੀਆਂ ਜਿਹੜੀਆਂ ਗੱਲਾਂ ਉਹਦੇ ਦਿਮਾਗ ਵਿੱਚ ਆ ਸਕਦੀਆਂ, ਕੋਈ ਪੋਸੀਬਿਲਿਟੀ ਨਹੀਂ ਉਹਦੀ। ਪਰਮਿੰਦਰ ਟਵਾਣਾ, ਕੁੱਕੀ ਗਿੱਲ, ਉਹ ਰੰਧਾਵੇ ਹੁਣਾਂ ਦਾ ਗਰੁੱਪ ਆ। ਤੁਸੀਂ ਉਹ ਤੋਂ ਬਾਅਦ ਜਥੇਦਾਰਾਂ ਤੋਂ ਬਾਅਦ ਜਿੰਨੇ ਆਮ ਕਰਕੇ ਪੋਡਕਾਸਟ ਪੰਜਾਬ ਪੋਲਿਟਿਕਸ ਦੇ ਬਾਰੇ ਆਉਂਦੇ ਆ ਨਾ, ਸਾਰਿਆਂ ਦੇ ਵਿਊ ਦੇਖਿਓ, ਇੱਕ ਗੱਲ ਸਾਰਿਆਂ 'ਚ ਕਾਮਨ ਆ ਵੀ ਕਮਾਲ ਦਾ ਫੈਸਲਾ ਹੋਇਆ, ਵੀ ਆਸ ਨਹੀਂ ਸੀ ਵੀ ਜਥੇਦਾਰ ਇੱਦਾਂ ਕਰ ਦਊਗਾ। ਮੈਂ ਕਹਿੰਦਾ ਸੁਖਬੀਰ ਬਾਦਲ ਨੂੰ ਜਾਣੀ ਜੁੱਤੀ ਖਲਵਾ ਕੇ ਇੱਦਾਂ ਚੱਕਰ ਲਾਉਣ ਨੂੰ, ਦੌੜਨ ਨੂੰ ਕਹਿ ਦਿੰਦਾ, ਉਹਨੂੰ ਬੰਨ੍ਹ ਦਿੰਦੇ, ਉਹਦੇ ਡੰਡੇ ਮਾਰ ਦਿੰਦੇ, ਉਹਨੂੰ ਪੋਲਿਟਿਕਸ ਚੋਂ ਬਾਹਰ ਜਾਣ ਨੂੰ ਕਹਿੰਦੇ, ਜੋ ਵੀ ਸੀ ਸਾਰਾ ਕੁਛ ਉਹਨੂੰ ਧੋਣ ਦੀ ਪ੍ਰਕਿਰਿਆ ਆ। ਲੋਕਾਂ ਦੇ ਅੰਦਰ ਉਹ ਭਰੋਸਾ ਦਿਵਾਉਣੇ ਵਾਲੀ ਗੱਲ ਆ ਵੀ ਰਾਜਾ ਜਿਹੜਾ ਆਗੂ ਹੁੰਦਾ ਉਹਦੇ ਤੇ ਕਲੰਕ ਨਹੀਂ ਲੱਗ ਸਕਦਾ, ਉਹ ਤਾਂ ਧੁਰੋਂ ਆਇਆ। ਜੇ ਕੁਛ ਵਾਪਰਦਾ ਆ ਤਾਂ ਉਹ ਇੱਥੋਂ ਕੁਛ ਗਲਤੀਆਂ ਹੁੰਦੀਆਂ ਆ, ਬਸ ਆਹ ਸਾਡੇ ਕੋਲ ਪ੍ਰੋਸੈਸ ਆ, ਇਹਦੇ 'ਚ ਅਸੀਂ ਨਲਾ ਕੇ ਕੱਢ ਦਈਦਾ, ਬਸ ਠੀਕ ਹੈ। ਕੋਈ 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 ਦਿਖਾ ਲਓ, ਦੱਸਿਓ ਮੈਨੂੰ, ਭੇਜਿਓ ਉਹਦਾ ਲਿੰਕ, ਜੇ ਕਿਸੇ ਵੀ ਵਿਦਵਾਨ ਨੇ, ਕਿਸੇ ਸਕਾਲਰ ਨੇ ਇਹ 'ਤੇ ਸਵਾਲ ਕੀਤਾ ਵੀ ਭਾਈ ਮੁੱਢ ਤੋਂ ਇੱਦਾਂ ਹੁੰਦਾ ਆਇਆ ਆ, ਠੀਕ ਆ। ਪੋਲੀਟੀਸ਼ੀਅਨ ਜਿਹੜੇ ਆ, ਜਿਹੜਾ ਵਿਰੋਧੀ, ਹੁਣ ਬਰਨਾਲਾ ਜਦੋਂ ਮੁੱਖ ਮੰਤਰੀ ਬਣਿਆ ਸੀ, ਪ੍ਰਕਾਸ਼ Singh ਬਾਦਲ ਨੂੰ ਚੰਗੀ ਤਰ੍ਹਾਂ ਪਤਾ ਸੀ। ਜਿਹੜੇ ਸਿਆਣੇ ਸਿਆਸਤਦਾਨ ਆ ਨਾ, ਉਹ ਨਹੀਂ ਮੰਨਦੇ ਵੀ ਲੌਂਗੋਵਾਲ ਨੂੰ ਖੜਕੂਆਂ ਨੇ ਮਾਰਿਆ। ਉਸ ਵੇਲੇ ਬਹੁਤ ਚਰਚਾ ਹੋਈ ਸੀ, ਜਿਨ੍ਹਾਂ ਮੁੰਡਿਆਂ ਨੇ ਜ਼ਿੰਮੇਵਾਰੀ ਚੱਕੀ ਸੀ ਇਹਦੀ, ਲੌਂਗੋਵਾਲ ਨੂੰ ਮਾਰਨ ਦੀ, ਉਹਨਾਂ ਦੇ ਸੰਬੰਧ ਵਿੱਚ ਸਿਆਣੇ ਬੰਦੇ ਉਸ ਵੇਲੇ ਵੀ ਰੌਲਾ ਪਾਉਂਦੇ ਸੀ ਇਸ ਗੱਲ ਦਾ ਵੀ ਇਹ ਪੂਰੀ ਦੀ ਪੂਰੀ ਖੇਡ ਪੰਜਾਬ ਵਿੱਚ ਕਿਸੇ ਉਸ ਸ਼ਰਾਰਤੀ ਨੇ ਖੇਡੀ ਆ ਜਿਹੜਾ ਚਾਹੁੰਦਾ ਵੀ ਤਾਕਤ ਉਹਦੇ ਹੱਥ ਵਿੱਚ ਹੀ ਰਹੇ, ਉਹ ਤੋਂ ਬਿਨਾਂ ਕਿਸੇ ਹੋਰ ਕੋਲ ਨਾ ਜਾਵੇ। ਉਹ ਸੂਈ ਸਾਰੀ ਦੀ ਸਾਰੀ ਬਾਦਲ ਤੇ ਜਾ ਰਹੀ ਸੀ।
ਟੌਹੜੇ ਦਾ ਵੀ ਨਾਂ ਆਉਂਦਾ ਸੀ, ਪਰ ਥੋੜ੍ਹਾ ਜ਼ਿਆਦਾ ਬਾਦਲ ਦੇ ਉੱਤੇ ਆਉਂਦੀ ਸੀ ਵੀ ਲੋਕਾਂ ਦੇ ਅੰਦਰ ਦਹਿਲ ਪੈ ਜਾਏ ਵੀ ਬਾਦਲ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ। ਔਰ ਤੁਸੀਂ ਦੇਖ ਲਓ, ਭਿੰਡਰਾਂ ਵਾਲੇ ਦੇ ਨਾਲ ਰਹਿਣ ਵਾਲੇ ਸਭ ਤੋਂ ਜ਼ਿਆਦਾ ਗਿਣਤੀ 'ਚ ਜਿਹੜੇ ਬੰਦੇ ਆ, ਉਹ ਬਾਦਲ ਦੇ ਨਾਲ ਰਲੇ ਜਾ ਕੇ ਬਾਅਦ ਵਿੱਚ। ਕਾਂਗਰਸ ਵਿੱਚ ਰਹੇ ਆ, ਪਰ ਬਾਦਲਾਂ ਨਾਲ ਜ਼ਿਆਦਾ ਰਲੇ। ਉਹ ਡਰਾਮਾ ਜਿਹੜਾ ਆ, ਹਮੇਸ਼ਾ ਤੋਂ ਪੁਜਾਰੀ ਤੇ ਰਾਜਾ ਰਲ ਕੇ ਲੋਕਾਂ ਨਾਲ ਉਹਨਾਂ ਦੀਆਂ ਅੱਖਾਂ 'ਚ ਘੱਟਾ ਪਾਉਂਦੇ ਆ, ਹਿਪਨੋਟਾਈਜ਼ ਕਰਦੇ ਆ, ਠੀਕ ਆ, ਉਹਨਾਂ ਨੂੰ ਨੰਮ ਕਰਕੇ, ਉਹਨਾਂ ਦੀ ਸੋਚ ਨੂੰ ਨੰਮ ਕਰਕੇ, ਸੋਚ ਦਿਮਾਗ ਸੋਚਣਾ ਬੰਦ ਕਰ ਦਿੰਦਾ। ਉਸ ਵੇਲੇ ਸੀਨ ਜਿਹੜਾ ਹੈ ਨਾ ਅਟਕ ਜਾਂਦਾ ਜਦੋਂ ਨਾ ਜਾਦੂਗਰ ਜਾਦੂ ਕਰਦਾ। ਜਿਹੜੇ ਵੱਡੀ ਪੱਧਰ ਦੇ ਜਾਦੂਗਰ ਆ, ਉਹਨਾਂ ਨੂੰ ਲਾਈਵ ਦੇਖਿਓ ਕਿਤੇ, ਜਿੰਨਾ ਮਰਜ਼ੀ ਜ਼ੋਰ ਲਾ ਲਓ ਤੁਸੀਂ, ਇੱਕ ਉਹ ਆਲੇ ਦੁਆਲੇ ਮਿਊਜ਼ਿਕ, ਪਟਾਕੇ ਜਦੋਂ ਚਲਾਉਂਦੇ ਆ, ਆਤਿਸ਼ਬਾਜ਼ੀ ਕਰਦੇ ਆ, ਠੀਕ ਹੈ, ਉਸ ਵੇਲੇ ਧਿਆਨ ਤੁਹਾਨੂੰ ਡਿਸਟਰੈਕਟ ਕਰ ਦਿੰਦੇ ਆ। ਹੁਣ ਸਾਹਮਣੇ ਸਾਹਮਣੇ ਬੰਦਾ ਇਦਾਂ ਬੈਠਾ ਹੁੰਦਾ, ਠੀਕ ਹੈ, ਸਟੇਜ ਦੇ ਉੱਤੇ ਇੱਦਾਂ ਗੱਲ ਕਰਦਾ ਕਰਦਾ ਖੜਾ, ਉਹਨਾਂ ਦੇ ਕੋਲ ਇੱਕ ਇੱਕ ਸ਼ਕਲ ਦੇ ਵੀ ਕਈ ਕਈ ਬੰਦੇ ਹੁੰਦੇ ਆ, ਥੋੜ੍ਹੇ ਬਹੁਤੇ ਫਰਕ ਦੇ ਨਾਲ, ਠੀਕ ਹੈ। ਵੀ ਜਦੋਂ ਬੰਦਾ, ਜੇ ਹੁਣ ਮੈਂ ਇੱਦਾਂ ਗੱਲ ਕਰ ਰਿਹਾ ਆ, ਗੱਲ ਕਰਦੇ ਕਰਦੇ ਨੇ ਇੱਦਾਂ ਲਾਈਟਾਂ ਬੁਝੀਆਂ, ਥੋੜ੍ਹਾ ਜਿਹਾ ਰੰਗ ਬਰੰਗੀਆਂ ਲਾਈਟਾਂ ਪਈਆਂ, ਇੱਧਰੋਂ ਆਤਿਸ਼ਬਾਜ਼ੀ ਚੱਲੀ ਆ, ਮੈਂ ਗੱਲ ਕਰਦੇ ਕਰਦੇ ਨੇ ਇੱਦਾਂ ਇੱਦਾਂ ਥੋੜ੍ਹਾ ਜਿਹਾ ਮੂੰਹ ਘੁਮਾਇਆ, ਉਹ ਆਤਿਸ਼ਬਾਜ਼ੀ ਦੇ ਦੌਰਾਨ, ਪਟਾਕਿਆਂ ਦੇ ਦੌਰਾਨ, ਉਹ ਰੌਲੇ ਰੱਪੇ ਦੇ ਮਿਊਜ਼ਿਕ ਦੇ ਦੌਰਾਨ ਉੱਥੋਂ ਇੱਦਾਂ ਇੱਦਾਂ ਮਾੜਾ ਜਿਹਾ ਪਰਦਾ ਲੰਘਣਾ, ਉਨੇ ਚਿਰ 'ਚ ਉਹਨੇ ਬੰਦਾ ਬਦਲ ਦੇਣਾ, ਕਿਉਂਕਿ ਸਾਹਮਣੇ ਗੱਲ ਉਹੀ ਅਸਲ ਬੰਦਾ ਕਰ ਰਿਹਾ ਹੁੰਦਾ। ਜਦੋਂ ਸਾਈਡ ਤੋਂ ਥੋੜ੍ਹਾ ਜਿਹਾ ਖੜਾ ਹੁੰਦਾ, ਉੱਦਾਂ ਦੀ ਪੱਗ ਬੰਨੀ ਹੋਣੀ ਆ, ਉੱਦਾਂ ਦੇ ਕੱਪੜੇ ਪਾਏ ਹੋਣੇ ਆ, ਉੱਥੇ ਬੰਦਾ ਹੋਰ ਖੜਾ ਕਰ ਦੇਣਾ ਤੇ ਦੇਖਣ ਵਾਲਿਆਂ ਨੂੰ ਇਹ ਭੁਲੇਖਾ ਰਹਿੰਦਾ ਵੀ ਉਹ ਤਾਂ ਸਾਹਮਣੇ ਖੜਾ। ਔਰ ਆਲ ਆਫ ਸਡਨ ਜਦੋਂ 2 ਸੈਕਿੰਡ ਦੇ, 3 ਸੈਕਿੰਡ, 5 ਸੈਕਿੰਡ ਦੇ ਬਾਅਦ ਇੱਕ ਵਾਰੀ ਢੋਲ ਜਿਹਾ ਵੱਜਦਾ, ਮਿਊਜ਼ਿਕ ਜਿਹਾ ਵੱਜਦਾ ਆ, ਥੀਏਟਰ ਦੇ ਬਿਲਕੁਲ ਪਿਛਲੇ ਪਾਸੇ ਮੋਟਰ ਬਾਈਕ 'ਤੇ ਖੜਾ ਹੁੰਦਾ, ਉੱਥੋਂ ਮੋਟਰ ਬਾਈਕ ਚਲਾ ਕੇ ਆ ਜਾਂਦਾ, ਠੀਕ ਹੈ। ਕੋਈ ਮਿਊਜ਼ਿਕ ਇੱਦਾਂ ਦਾ ਵਜਾਉਂਦੇ ਆ, ਪਟਾਕਾ ਇੱਦਾਂ ਦਾ ਚਲਾਉਂਦੇ, ਜਦੋਂ ਇਕੱਠਾ ਹੀ ਸਾਰਾ ਧੜਮ ਦੇਣੀ ਇੱਦਾਂ, ਲੋਕਾਂ ਨੂੰ ਇੱਕ ਵਾਰੀ ਝੁਣਝੁਣੀ ਜਿਹੀ ਆਈ, ਉੱਥੇ ਜਿੱਥੇ ਸਾਹਮਣੇ ਬੰਦਾ ਖੜਾ, ਠੀਕ ਹੈ, ਉਹ ਉੱਥੋਂ ਛਾਲ ਜੇ। ਹੁਣ ਸਟੇਜ ਆ, ਸਟੇਜ ਦਿਲਜੀਤ ਨੂੰ ਕਿੰਨੀਆਂ ਸਟੇਜਾਂ 'ਤੇ ਤੁਸੀਂ ਦੇਖਿਆ, ਵੱਡੀ ਸਟੇਜ ਆ, ਉਹਦੇ ਵਿੱਚ ਥੱਲੇ ਗੱਭਿਓਂ ਹਾਈਡ੍ਰੋਲਿਕ ਇੱਕ ਫੱਟਾ ਜਿਹਾ ਨਿਕਲਦਾ, ਉਹਦੇ ਉੱਤੇ ਚੜ੍ਹ ਕੇ ਆਉਂਦਾ। ਹੁਣ ਜਿੱਥੇ ਅਗਲਾ ਖੜਾ ਆ, ਉਹਦੇ ਥੱਲੇ ਉਹਦੇ ਡਰੋਪ ਹੋਣ ਦਾ ਇੱਦਾਂ ਦਾ ਸਿਸਟਮ ਹੋਊਗਾ ਸਟੇਜ ਦੇ ਉੱਤੇ। ਜਦੋਂ ਇੱਕ ਵਾਰੀ ਪਟਾਕਾ ਵੱਜਿਆ, ਧੂੰਆਂ ਜਿਹਾ ਹੋਇਆ, ਉਹ ਡਰੋਪ ਹੋ ਗਿਆ ਥੱਲੇ ਇੱਧਰੋਂ ਆ ਕੇ, ਕਿਉਂਕਿ ਉਹ ਪਹਿਲਾਂ ਹੀ 1-1.5 ਮਿੰਟ ਪਹਿਲਾਂ ਜਾ ਕੇ ਉੱਥੇ ਪਿੱਛੇ ਬੈਠ ਚੁੱਕਾ ਹੈ। ਪਰ ਇਲਿਊਜ਼ਨ ਜਿਹੜਾ, ਭਰਮ ਜਿਹੜਾ ਆ, ਜਿੱਦਣ ਇਹ ਸਾਰਾ ਡਰਾਮਾ ਚੱਲਦਾ ਸੀ, ਮੈਂ ਪਾਕਿਸਤਾਨੀ ਡਰਾਮਾ ਦੇਖਦਾ ਸੀ ਪਿੰਜਰਾ, ਆਖਰੀ ਐਪੀਸੋਡ ਸੀ ਉਹਦਾ। ਇੱਕ ਪਿੰਜਰਾ ਆਪਾਂ ਪਹਿਲਾਂ ਗੱਲ ਕੀਤੀ ਸੀ ਬੱਚਿਆਂ ਦੇ ਸੰਬੰਧ ਵਿੱਚ ਸੀਗਾ। ਮੇਰੇ ਤੋਂ ਮੈਂ ਡਾਇਰੈਕਟਰ ਦਾ ਨਾਮ ਮੈਨੂੰ ਹੁਣ ਭੁੱਲ ਗਿਆ ਇਹਦੇ ਦਾ। ਇਹਦੇ 'ਚ ਜਿਹੜੀ ਮੈਂ ਹੁਣ ਗੱਲ ਕਰਦਾ, ਇਹਦੇ 'ਚ ਮੇਨ ਕਿਰਦਾਰ ਉਹ ਕੁੜੀ ਆ ਜਿਹੜੀ ਆਪਾਂ ਇੱਕ, ਸੌਰੀ, ਤੇਰੇ ਬਿਨ ਡਰਾਮਾ ਬੜਾ ਮਸ਼ਹੂਰ ਆ ਪਾਕਿਸਤਾਨ ਦਾ, ਉਹਦੇ ਵਿੱਚ ਵੀ ਆ, ਯਮਨਾ ਜ਼ੈਦੀ ਕਰਕੇ ਆ ਉਹਦਾ ਨਾਮ, ਠੀਕ ਹੈ। ਇੱਕ ਪਰੀਜ਼ਾਦ ਦੇਖਿਆ ਸੀ ਆਪਾਂ, ਉਹਦੀ ਮੇਨ ਕਿਰਦਾਰ ਆ ਜਿਹੜੀ ਉਹ ਲੀਡ ਰੋਲ ਕਰ ਰਹੀ ਆ ਇਹਦੇ ਵਿੱਚ। ਜੇ ਤੁਸੀਂ ਉੱਥੇ YouTube ਤੇ ਜਾ ਕੇ ਪਿੰਜਰਾ ਪਾਉਂਗੇ ਨਾ, ਉਹਦੇ ਨਾਲ ਯਮਨਾ ਯੇਦੀ ਪਾ ਦਿਓ ਜੇ ਦੇਖਣਾ ਹੋਇਆ, ਕਿਸੇ ਦਾ ਮਨ ਹੋਇਆ, ਠੀਕ ਹੈ। ਬੜਾ ਸੌਰੀ ਜੀ, ਮੈਨੂੰ ਜੇ ਉਹ ਹੋਇਆ ਡਾਇਰੈਕਟਰ ਦਾ ਨਾਮ ਮੇਰੇ ਸਾਹਮਣੇ ਆ ਗਿਆ ਤਾਂ, ਪਰ ਤੁਸੀਂ ਜੇ ਪਿੰਜਰਾ ਯਮਨਾ ਨਾਲ ਉਹਦੇ ਯਮਨਾ ਹੀ ਲਿਖੋ ਤੇ ਆ ਜਾਣਾ। ਉਹੀ ਕੁੜੀ ਪਿੰਜਰੇ ਦੇ ਵਿੱਚ ਬੈਠੀ, YouTube ਤੇ 27 ਐਪੀਸੋਡ ਆ, ਠੀਕ ਹੈ ਜੀ। ਬਹੁਤ ਬਹੁਤ ਕਮਾਲ ਦਾ ਪੁਰਾਣੇ ਟਾਈਮ ਦਾ ਥੋੜ੍ਹਾ ਜਿਹਾ, ਇੱਕ ਤਾਂ ਉਹਦੇ 'ਚ ਜਿਹੜੀ ਲੈਂਗੁਏਜ ਹੈ ਉਹਨਾਂ ਦੀ ਭਾਸ਼ਾ ਹੈ ਜਿਹੜੀ, ਉਹ ਬੜੀ ਪਿਆਰੀ ਆ। ਅੱਧੀ ਕੁ ਪੰਜਾਬੀ ਆ, ਅੱਧਾ ਕੁ ਉਰਦੂ ਆ, ਠੀਕ ਹੈ, ਮਿਕਸ ਜਿਹਾ ਆ ਵੀ ਜਾਣੀ ਤੁਹਾਨੂੰ ਲੱਗਦਾ ਨਹੀਂ ਵੀ ਕੋਈ ਪਾਕਿਸਤਾਨ ਦੀ ਤੁਸੀਂ ਦੇਖ ਰਹੇ ਹੋ, ਠੀਕ ਹੈ। ਤੁਹਾਨੂੰ ਜਿਸ ਟਾਈਮ ਦੀਆਂ ਜਿੱਦਾਂ ਮਲਕੀ ਕੀਮਾ ਦੀਆਂ, ਹੀਰ ਰਾਂਝੇ ਦੀਆਂ ਕਹਾਣੀਆਂ ਜਿਹੜੀਆਂ ਸਾਡੇ ਸੁਣਾਈਆਂ ਜਾਂਦੀਆਂ ਨਾ, ਇੱਦਾਂ ਵੀ ਇੱਦਾਂ ਸੀ ਇੱਦਾਂ ਸੀ, ਤੁਹਾਨੂੰ ਉੱਦਾਂ ਦਾ ਮਾਹੌਲ ਮਿਲੂਗਾ ਇੱਦਾਂ ਉਹਦੇ ਵਿੱਚੋਂ। ਪੰਜਾਬੀ ਫਿਲਮਾਂ ਦੇ ਵਿੱਚੋਂ ਪੰਜਾਬੀ ਕਲਚਰ ਜਿਹੜਾ ਪੁਰਾਣਾ ਆ ਸਾਨੂੰ ਦੇਖਣ ਨੂੰ ਨਹੀਂ ਮਿਲਦਾ। ਬੜੇ ਕਮਾਲ ਦਾ ਡਰਾਮਾ ਸੀ ਤੇ ਆਖਰੀ ਐਪੀਸੋਡ ਉਹਦਾ, ਠੀਕ ਹੈ। ਔਰਤ ਵੱਲੋਂ ਜਿਹੜੀ ਔਰਤ ਦੀ ਦੁਰਦਸ਼ਾ ਬਾਰੇ ਥੋੜ੍ਹਾ ਜਿਹਾ ਸੀਗਾ ਵੀ ਔਰਤ ਹੀ ਕਿੱਦਾਂ ਕਿਸੇ ਤੇ ਅੱਤਿਆਚਾਰ ਕਰ ਸਕਦੀ ਆ, ਤੇ ਅਖੀਰ ਦੇ ਵਿੱਚ ਜਦੋਂ ਕੁੰਡੀ ਖੁੱਲ੍ਹੀ ਹੁੰਦੀ, ਉਹਦੇ 'ਚ ਸਰਪੰਚ ਹੁੰਦੀ ਆ ਪਿੰਡ ਦੀ, ਠੀਕ ਹੈ, ਜੰਨਤ ਬੀਬੀ ਉਹਦਾ ਨਾਂ ਆ। ਤੇ ਉਹ ਆਖਰੀ ਐਪੀਸੋਡ ਦੇ ਵਿੱਚ ਉਹ ਪੁਰਾਣੀ ਉਹ ਗੱਲਾਂ ਕਰਦੀ ਆ ਪੁਰਾਣੀਆਂ ਥੋੜ੍ਹੀਆਂ ਕੁੰਡੀਆਂ, ਝਟਕਾ ਵੀ ਲੱਗਾ ਵੀ ਅੱਛਾ ਵੀ ਇਹਦੇ ਸਖਤ ਹੋਣ ਦਾ ਕਾਰਨ ਜਿਹੜਾ ਸੀ ਉਹ ਆਹ ਸੀ। ਤੇ ਉੱਧਰੋਂ ਇਹ ਜਥੇਦਾਰਾਂ ਵਾਲਾ, ਮੈਂ ਹੈਰਾਨ, ਮੈਂ ਕਿਹਾ ਦੇਖੋ ਜਾਣੀ ਉਹਨਾਂ ਲੋਕਾਂ ਨੂੰ ਅਸੀਂ ਭੰਡਦੇ ਸਾਹ ਨਹੀਂ ਲੈਂਦੇ, ਕਿੱਥੇ ਸਾਡੀ ਅਸੀਂ ਸਿੱਖੀ ਦਾ ਘਰ ਕਹਿੰਦੇ ਆ ਜਾਣੀ ਅੰਮ੍ਰਿਤਸਰ ਨੂੰ, ਉਹਨਾਂ ਤਖਤਾਂ ਤੇ ਕੀ ਹੋ ਰਿਹਾ, ਬਦਬਖਤ ਸਾਡੇ ਕੀ ਕਰ ਰਹੇ ਆ, ਤੇ ਉਹ ਡਰਾਮਿਆਂ ਰਾਹੀਂ ਦੁਨੀਆ ਨੂੰ ਕਿੱਥੇ ਲੈ ਕੇ ਜਾ ਰਹੇ।
27 ਐਪੀਸੋਡ ਸੀ, ਘੱਟੋ ਘੱਟ 50 ਵਾਰੀ, ਘੱਟੋ ਘੱਟ 50 ਵਾਰੀ ਉਹਨਾਂ ਦੀਆਂ ਸਟੇਟਮੈਂਟਾਂ ਸੁਣ ਕੇ ਮੇਰਾ ਮਨ ਕਰ ਹੋਇਆ ਵੀ ਇਸ ਗੱਲ ਦੇ ਉੱਤੇ, ਇਸ ਇੱਕ ਸਟੇਟਮੈਂਟ ਦੇ ਉੱਤੇ ਪੂਰਾ ਪ੍ਰੋਗਰਾਮ ਕੀਤਾ ਜਾ ਸਕਦਾ, 4 ਘੰਟੇ ਬੋਲਿਆ ਜਾ ਸਕਦਾ। ਜਦੋਂ ਇੱਕ ਖਿਆਲ ਕਰਿਆ ਕਰੋ, ਜਦੋਂ ਇੱਦਾਂ ਕੁਛ ਵੀ ਦੇਖਦੇ ਆ ਨਾ ਟੀਵੀ ਦੇ ਉੱਤੇ, ਉਦੋਂ ਬਿਲਕੁਲ ਆਪਣਾ ਧਿਆਨ ਵਿੱਚ ਗੱਡ ਕੇ ਦੇਖਿਆ ਕਰੋ। ਜਿਹੜਾ ਅਸੀਂ ਇੱਦਾਂ ਕਰਦੇ ਆ ਨਾ ਵੀ ਵਿੱਚ ਫੋਨ ਆ ਗਿਆ ਵਿੱਚ, ਕਿਉਂਕਿ ਮੰਨ ਲਓ 40 ਮਿੰਟ ਦਾ ਐਪੀਸੋਡ ਆ, ਸਾਰੇ 40 ਮਿੰਟ ਦੇ ਵਿੱਚ ਇੱਕ ਦਾ ਇੱਕ ਨੁਕਤਾ ਹੋਣਾ। ਕਈ ਵਾਰੀ ਇੱਦਾਂ ਹੁੰਦੀ ਆ ਵੀ ਇੱਕ ਕਿਰਦਾਰ ਬੈਠਾ ਆ, ਉਹਨੂੰ ਕਿਸੇ ਨੇ ਗੱਲ ਕਹੀ, ਦੂਜੇ ਨੇ ਗੱਲ ਕਹੀ ਆ, ਤੇ ਉਹਨੂੰ ਰਿਸਪੌਂਸ ਦਿੱਤਾ, ਰਿਸਪੌਂਸ ਇੰਨਾ ਦਿੱਤਾ ਵੀ ਅੱਛਾ, ਬਸ ਉਹੀ ਕੁੰਡੀ ਫੜਨੇ ਵਾਲੀ ਹੁੰਦੀ ਵੀ ਇਹ ਕਿਰਦਾਰ ਬਾਰੇ ਜਿਹੜੀ ਪਿਕਚਰ ਬਣਾਈ ਗਈ ਸੀ, ਜੋ ਹੁਣ ਤੱਕ 10 ਐਪੀਸੋਡ ਵਿੱਚ ਸਾਡੇ ਤੱਕ ਪਹੁੰਚਾਇਆ ਗਿਆ ਸੀ, ਉਹ ਜੋ ਸਾਨੂੰ ਲੱਗ ਰਿਹਾ ਸੀ ਉਹ ਇਹ ਸੀ, ਪਰ ਹੁਣ ਜਦੋਂ ਇਹ ਖਬਰ ਦਿੱਤੀ ਗਈ ਆ ਉਹਦਾ ਤਾਂ ਰਿਸਪੌਂਸ ਹੀ ਉਲਟਾ ਸੀ। ਇਹਦਾ ਮਤਲਬ ਇਹ ਨਹੀਂ ਹੈ ਉਹ ਹੋ ਰਿਹਾ ਕੁਛ। ਬਸ ਉਹਨੇ ਤੁਹਾਡੀ ਉਤਸੁਕਤਾ ਵੀ ਬਣਾਈ ਰੱਖਣੀ ਹੁੰਦੀ ਆ, ਤੁਸੀਂ ਤੁਹਾਡੇ ਲਰਨ ਕਰਨੇ ਨੂੰ ਵੀ ਉਹਦੇ ਵਿੱਚੋਂ ਮਿਲਦਾ ਕੁਛ। ਦੇਖੋ ਇੱਦਾਂ ਤੁਸੀਂ ਕਿਸੇ ਹੋਰ ਦਾ ਡਰਾਮਾ ਦੇਖ ਕੇ, ਕਿਸੇ ਹੋਰ ਨੂੰ ਰਿਐਕਟ ਕਰਦਿਆਂ ਨੂੰ ਦੇਖ ਕੇ ਤੁਸੀਂ ਲਰਨ ਕਰ ਸਕਦੇ ਆ ਵੀ ਆਹ ਵਾਪਰਦਾ, ਇੱਦਾਂ ਹੋ ਜਾਂਦਾ। ਫਿਰ ਜੇ ਤੁਸੀਂ ਗਲਤ ਪ੍ਰਤੀਕਰਮ ਕਰ ਦਿੰਦੇ ਆ ਨਾ, ਤੇ ਨਤੀਜਾ ਆਹ ਨਿਕਲਦਾ। ਕਿਸੇ ਹੋਰ ਦੇ ਸ਼ੱਕ ਕਰਨ ਤੇ ਜਿਹੜੇ ਵਿਵਾਦ ਖੜੇ ਹੁੰਦੇ ਆ, ਜਿਹੜੇ ਝਗੜੇ ਖੜੇ ਹੁੰਦੇ ਆ, ਉੱਥੋਂ ਤੁਸੀਂ ਲੈਸਨ ਲੈ ਸਕਦੇ ਆ। ਪਹਿਲਾਂ ਨਿੱਕੀ ਜਿਹੀ ਗੱਲ ਤੇ ਭੁਲੇਖਾ ਪਾ ਲਿਆ ਤੀਵੀਂ ਨੇ। ਕੋਈ ਬੰਦਾ ਗਲਤੀ ਕਰਦਾ, ਉਹਦੇ ਆਲੇ ਦੁਆਲੇ ਵਫਾਦਾਰ ਬੈਠੇ ਆ, ਸਾਰਾ ਕੁਝ ਹੋ ਰਿਹਾ ਆ, 3-4 ਐਪੀਸੋਡ ਬਾਅਦ ਉਹ ਫੜਿਆ ਜਾਂਦਾ, ਤੁਹਾਨੂੰ ਲੈਸਨ ਮਿਲ ਜਾਂਦਾ ਵੀ ਜਿੰਨੇ ਮਰਜ਼ੀ ਵਫਾਦਾਰ ਪਾਲ ਲਿਓ, ਜਿੰਨੇ ਮਰਜ਼ੀ ਭੇਦ ਰੱਖ ਲਿਓ, ਕੋਈ ਨਾ ਕੋਈ ਲੂਪ ਹੋਲ ਰਹਿ ਜਾਣਾ ਤੁਹਾਤੋਂ ਜਿੱਥੇ ਫੜੇ ਜਾਣਾ ਤੁਸੀਂ। ਤੇ ਉਹ ਐਕਸਾਈਟਮੈਂਟ ਵੀ ਸੀ ਮੈਨੂੰ, ਹਾਲਾਂਕਿ ਮੇਰੇ ਦੇਖਦਿਆਂ ਦੇਖਦਿਆਂ ਮੇਰੇ ਤੋਂ ਆਮ ਕਰਕੇ ਪਾਕਿਸਤਾਨੀ ਡਰਾਮਿਆਂ ਦੇ ਵਿੱਚ ਜਦੋਂ ਉਹ ਸੀਰੀਅਲ ਖਤਮ ਹੋਣੇ ਵਾਲਾ ਹੁੰਦਾ, ਡਰਾਮਾ ਕੋ ਖਤਮ ਹੋਣੇ ਵਾਲਾ ਹੁੰਦਾ, ਉਹਦਾ ਇੰਡੀਕੇਸ਼ਨ ਮਿਲ ਜਾਂਦਾ, ਪਰ ਬਹੁਤ ਵਾਰੀ ਉਹ ਇੱਕਦਮ ਡਰੋਪ ਕਰਦੇ ਆ, ਇੱਕਦਮ। ਤੇ ਅਕਸਰ ਉਹਨਾਂ ਦੇ ਜਦੋਂ ਆਖਰੀ ਲਾਸਟ ਐਪੀਸੋਡ ਹੁੰਦਾ, ਉਹ ਤੋਂ ਪਹਿਲਾਂ ਸੈਕੰਡ ਟੂ ਲਾਸਟ ਇਦਾਂ ਵੀ ਆ ਜਾਂਦਾ। ਮੇਰਾ ਕਿਤੇ ਧਿਆਨ ਨਾ ਰਿਹਾ, ਉਹ ਤਾਂ ਜਦੋਂ ਚੱਲ ਰਿਹਾ ਸੀ ਅੱਧਾ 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 ਵਿੱਚ ਵਿੱਚ, ਜਦੋਂ ਹੁਣ ਮੈਨੂੰ ਕੋਈ ਨਾ ਕੋਈ ਮੈਸੇਜ ਆਉਂਦਾ ਸੀ, ਮੈਂ ਇਹਨਾਂ ਦਾ ਦੇਖ ਲੈਂਦਾ ਸੀ, ਉਹਨੂੰ ਰੋਕ ਕੇ ਮੁੜ ਕੇ ਫਿਰ ਉਹ ਜਾਣੀ 2.5-3 ਘੰਟੇ ਮੈਨੂੰ ਪੌਣਾ ਘੰਟੇ ਦਾ ਐਪੀਸੋਡ ਦੇਖਣ ਨੂੰ ਲੱਗ ਗਿਆ ਉਦੋਂ।
ਉਹ ਵਿਚਾਲੇ ਜਦੋਂ ਮੈਂ ਪੋਜ਼ ਕੀਤਾ ਕਿਤੇ ਇੱਕ ਵਾਰੀ ਅੱਧਾ ਕੁ ਦੇਖਣ ਤੋਂ ਬਾਅਦ, ਉਸ ਵੇਲੇ ਮੈਨੂੰ ਦਿਸਿਆ ਪੁਰਾਣਾ ਡਰਾਮਾ ਤਾਂ ਪੁਰਾਣਾ ਸੀ, ਪਰ ਮੈਂ ਕਾਹਲੀ 'ਚ ਨਹੀਂ ਦੇਖਦਾ ਹੁੰਦਾ ਪਈ ਜੇ ਹੁਣ ਚੱਕ ਕੇ ਪਹਿਲਾਂ ਅਖੀਰ ਦੇ ਵਿੱਚ ਵਾਪਰਦਾ ਕੀ ਆ, ਫਿਰ ਚੱਕ ਕੇ ਸ਼ੁਰੂ ਕਰੋ। ਮੈਂ ਉਹਨੂੰ ਸ਼ੁਰੂ ਤੋਂ ਇੱਦਾਂ ਹੀ ਦੇਖਦਾ ਹੁੰਦਾ ਵੀ ਹੁਣੇ ਚੱਲ ਰਿਹਾ, ਉਹ ਅਜੇ ਬਣ ਰਿਹਾ ਤੇ ਅਸੀਂ ਦੇਖ ਰਹੇ ਹਾਂ। ਸਾਡਿਆਂ ਦੇ ਉੱਤੇ ਹਰ ਗੱਲ ਤੇ ਜਦੋਂ ਹੋਇਆ ਸਬੱਬ ਵੀ ਇੱਦਾਂ ਦਾ ਬਣਿਆ ਵੀ 10 ਕੁ ਮਿੰਟ 5 ਕੁ ਮਿੰਟ ਮੈਂ ਦੇਖਿਆ ਕਰਾਂ, ਜਦੋਂ ਤੇ ਕੋਈ ਮੈਸੇਜ ਆ ਜਾਏ ਵੀ ਦੇਖੋ ਜੀ ਆਹ ਹੋ ਰਿਹਾ, ਉਹ ਉੱਥੇ ਜਾਵਾਂ, ਉਹ ਜੇ ਬੋਰ ਹੋਣ ਲੱਗਿਆ ਮੈਂ ਮੁੜ ਕੇ ਫਿਰ ਆਪਣਾ ਦੇਖਣ ਲੱਗ ਪਵਾਂ, ਠੀਕ ਆ। ਆਈਪੈਡ ਦੇ ਉੱਤੇ ਫਿਰ ਮੈਂ ਚੱਕ ਕੇ ਇਹਨਾਂ ਦੀ ਖਬਰ ਲਾ ਕੇ ਮੁੜ ਕੇ ਫਿਰ ਉੱਧਰ ਜਾਣੀ। ਤੁਹਾਨੂੰ ਨਾ ਇੰਨਾ ਕੁਛ ਮਿਲਦਾ ਜੇ ਤੁਸੀਂ ਨਜ਼ਰੀਆ ਰੱਖਦੇ ਹੋ ਦੇਖਣ ਦਾ, ਠੀਕ ਆ। ਔਰ ਜੇ ਤੁਹਾਡੇ ਕੋਲ ਉਹ ਪਰਖ ਨਹੀਂ ਹੈ, ਤੁਸੀਂ ਹਿਪਨੋਟਾਈਜ਼ ਹੋ ਗਏ, ਸ਼ਰਧਾ ਦੇ ਵੱਸ ਹੋ ਗਏ। ਅਸਲ 'ਚ ਗੁਲਾਮੀ ਜਿਹੜੀ ਆ ਨਾ, ਕੋਈ ਸਰਕਾਰ ਕਿੱਦਾਂ ਗੁਲਾਮ ਬਣਾ ਲਊਗੀ ਤੁਹਾਨੂੰ? ਆਹ ਗੁਲਾਮੀ ਆ ਜਿਹੜੀ ਜਥੇਦਾਰਾਂ ਰਾਹੀਂ ਸਾਡੇ ਗਲ ਦੇ ਵਿੱਚ ਪਜਾਲੀ ਪਾਈ ਹੋਈ ਨਾ ਧਰਮ ਦੀ। ਸਤਨਾਮ Singh ਜਿਹਨੂੰ ਡਹਾ ਕਹਿੰਦਾ ਹੁੰਦਾ, ਕਿਰਪਾਨ ਲਟਕਾ ਕੇ ਨਾ, ਕਕਾਰ ਦੇ ਕੇ ਸਾਨੂੰ ਪੱਗ ਦਾੜ੍ਹੀ ਜੋ ਕੁਛ ਦੇ ਕੇ, ਜਿਹੜੀ ਗੁਰੂ ਸਾਹਿਬ ਨਾਲ ਪਿਆਰ ਕਰਨ ਦੀ ਗੱਲ ਹੈ, ਜਿੱਦਣ ਕਿਤੇ ਉੱਥੇ ਖੜ ਗਿਆ ਬੰਦਾ, ਉੱਦਣ ਇਹਨਾਂ ਲਾਹਣਤੀਆਂ ਨੂੰ, ਇਹਨਾਂ ਨੂੰ ਜਥੇਦਾਰ ਇਹਨਾਂ ਨੂੰ ਆਗੂ ਮੰਨੂਗਾ। ਈਵਨ ਸ਼ਰਮ ਆਈ ਮੈਨੂੰ, ਜਾਣੀ ਖਾਲਿਸਤਾਨ ਦੀ ਗੱਲ ਕਰਨੇ ਵਾਲੇ ਬੰਦੇ। ਹੁਣ ਅਜਮੇਰ Singh ਹੁਣਾਂ ਬਾਰੇ ਮੈਂ ਸੋਚ ਰਿਹਾ ਸੀ ਵੀ ਇਹ ਬੰਦੇ ਜੇ ਅੱਜ ਕਹਿ ਰਹੇ ਆ ਵੀ ਇਤਿਹਾਸਕ ਫੈਸਲਾ ਹੋਇਆ, ਜਦੋਂ ਸਾਲ ਡੇਢ ਅਗਲੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਸੁਖਬੀਰ ਬਾਦਲ ਫਿਰ ਮੁੜ ਕੇ ਪਿਕਚਰ ਦੇ ਵਿੱਚ ਕੋਈ ਡਰਾਮਾ ਇਦਾਂ ਦਾ ਕੀਤਾ ਜਾਊਗਾ, ਕੋਈ ਮੋਰਚਾ ਹੋਊਗਾ, ਕੁਛ ਹੋਊਗਾ, ਅੜ ਜਾਊਗਾ ਕੰਮ ਜਿੱਥੇ ਕੋਈ ਮੰਨ ਲਓ ਭਾਜਪਾ ਦੇ ਕਿਸੇ ਲੀਡਰ ਨਾਲ, ਕਿਸੇ ਹਿੰਦੂ ਲੀਡਰ ਨਾਲ ਕੋਈ ਗੱਲ ਹੋਊਗੀ, ਸੁਖਬੀਰ ਆ ਕੇ ਖੜ ਗਿਆ, ਉਹਨੂੰ ਸਟੇਟਮੈਂਟ ਦਿੱਤੀ, ਸਾਰੇ ਡਰ ਗਏ, ਉਹ ਜਾਂ ਸਰਕਾਰ ਝੁਕ, ਉਹਨੂੰ ਕਿਸੇ ਪੰਜਾਬ 'ਚ ਕਿਸੇ ਅੰਦੋਲਨ ਦਾ ਐਲਾਨ ਕਰ ਦੇਵੇ ਇਲੈਕਸ਼ਨ ਦੇ ਲਾਗੇ ਸੁਖਬੀਰ, ਤੇ ਸਰਕਾਰ ਕਹੇ ਵੀ ਨਹੀਂ ਠੀਕ ਹੈ ਜੀ, ਤੁਸੀਂ ਇੱਦਾਂ ਨਾ ਕਰਿਓ, ਅਸੀਂ ਕੈਦੀ ਛੱਡ ਦਿੰਦੇ ਹਾਂ, ਤੇ ਇੱਕ ਹਾਈਪ ਬਣ ਜਾਏ। ਉਸ ਵੇਲੇ ਅਜਮੇਰ Singh ਹੁਣੀ ਕਿਹੜੀ ਚੱਪਣੀ 'ਚ ਨੱਕ ਡੋਬਣਗੇ? 10 ਕੁ ਦਿਨ ਪਹਿਲਾਂ ਅਜਮੇਰ Singh ਨੇ ਹਰਪ੍ਰੀਤ ਦੇ ਬਾਰੇ ਇਹ ਗੱਲ ਆਪਾਂ ਇੱਥੇ ਡਿਸਕਸ ਵੀ ਕੀਤੀ ਸੀ, ਚੰਗੇ ਡਿਟੇਲ ਦੇ ਨਾਲ ਕੀਤੀ ਵੀ ਇਹ ਅਮਿਤ ਸ਼ਾਹ ਉਹਨਾਂ ਦੇ ਕਹੇ ਤੇ ਵੀ ਜਾ ਕੇ ਕਦੇ ਇਹ ਹੰਡ ਜਿਹੜਾ ਆਪਣਾ ਪਰਿਣੀਤੀ ਚੋਪੜਾ ਆ, ਉਹਦੇ ਵਿਆਹ ਦੇ ਉੱਤੇ ਜਾ ਕੇ ਬਹਿੰਦਾ, ਕਦੇ ਕਿਤੇ ਬਹਿੰਦਾ, ਠੀਕ ਆ, ਵੀ ਬੇਸ਼ਰਮ ਹੋ ਕੇ ਕਹਿੰਦਾ ਵੀ ਹਾਂ ਸਾਡੀ ਆਗੂਆਂ ਦੇ ਨਾਲ ਹੈਗੀ ਆ ਬਹਿਣੀ ਉੱਠਣੀ।
ਤੇ ਕਦੇ ਆ ਕੇ ਪੰਥ ਦਾ ਆਗੂ ਬਣ ਜਾਂਦਾ। ਉਹਦੇ ਬਾਰੇ ਵੀ ਅਜਮੇਰ Singh ਦੇ ਕਹਿੰਦਾ ਵੀ ਹਰਪ੍ਰੀਤ Singh ਦੀ ਸਪੀਚ ਇੰਨੇ ਥੋੜੇ ਸ਼ਬਦਾਂ 'ਚ ਇੰਨਾ ਕੁਛ, ਹਾਏ ਓਏ ਰੱਬਾ, ਹਾਏ ਓਏ ਰੱਬਾ। ਜਾਣੀ ਜਿਹੜੇ ਫਿਲਮਾਂ 'ਚ ਨਾ ਡਰਾਮਿਆਂ 'ਚ ਭੈੜੀਆਂ ਤੋਂ ਭੈੜੀਆਂ ਜਨਾਨੀਆਂ, ਫੱਫੇ ਕੁੱਟਣੀਆਂ ਜਨਾਨੀਆਂ ਹੁੰਦੀਆਂ, ਉਦੋਂ ਵੀ ਭੈੜਾ ਲੱਗਦਾ ਸੀ। ਬਦਕਿਸਮਤੀ ਮੇਰੀ ਇਹ ਹੋਈ ਵੀ ਉਹ ਡਰਾਮੇ ਦਾ ਆਖਰੀ ਐਪੀਸੋਡ ਤੇ ਇਹ ਸਾਰਾ ਕੁਝ ਜਿਹੜਾ ਆ ਇੱਕ ਟਾਈਮ ਤੇ ਦੇਖਿਆ ਮੈਂ। ਇੰਨੀ ਸ਼ਰਮ ਆਈ, ਇੰਨੀ ਲੱਜਾ ਆਈ ਆਪਣੇ ਆਪ ਦੇ ਵਿੱਚ।